ਵੀ ਕੁੜੀਆਂ ਕਿੰਨਾ ਸਰਵਾਈਵ ਕਰਦੀਆਂ ਆਪਣੀ ਲਾਈਫ ਦੇ ਵਿੱਚ ਜਦੋਂ ਤੱਕ ਕੁਆਰੀਆਂ ਹੁੰਦੀਆਂ ਆ, ਅਤੇ ਉਦੋਂ ਪੇਰੈਂਟਸ ਮਤਲਬ ਕਿ ਪਾਰਸ਼ੈਲਟੀਆਂ ਮਾਰ ਜਾਂਦੀਆਂ। ਹਰ ਕਿਸੇ ਦੀ ਫੈਮਿਲੀ 'ਚ ਨਹੀਂ ਹੁੰਦਾ। ਹੁਣ ਕਈਆਂ ਨੇ ਕਹਿਣਾ ਸਾਡੇ ਮਾਂ ਪਿਓ ਬੜੇ ਚੰਗੇ, ਸਾਡੇ ਹਰ ਇੱਕ ਦੇ ਚੰਗੇ ਨਹੀਂ ਹੁੰਦੇ, ਕਈ ਕਲੇਸ਼ੀ ਵੀ ਹੁੰਦੇ ਆ, ਕਈ ਮਾਵਾਂ ਕਲੇਸ਼ਣਾਂ ਹੁੰਦੀਆਂ, ਪਿਓ ਕਲੇਸ਼ੀ ਹੁੰਦਾ ਆ, ਭਰਾ ਕਲੇਸ਼ੀ, ਹਰ ਇੱਕ ਕਾਰਮਿਕ ਕਨੈਕਸ਼ਨ ਚੱਲੀ ਜਾਂਦੇ ਆ ਕਈ ਫੈਮਲੀਆਂ ਦੇ ਵਿੱਚ, ਠੀਕ ਹੈ। ਬਾਕੀ ਖੂਨ ਚਿੱਟਾ ਹੋ ਚੁੱਕਿਆ ਹੁਣ, ਜਦੋਂ ਆਪਾਂ ਬਾਹਰਲੀਆਂ ਕੰਟਰੀਆਂ 'ਚ ਆ ਕੇ ਬਹਿ ਜਾਂਦੇ ਹਾਂ ਨਾ, ਕੋਈ ਕਿਸੇ ਦਾ ਸਕਾ ਨਹੀਂ ਹੈਗਾ। ਬਸ ਆਪਣੇ ਆਪਣੇ ਕੰਮ ਨਾਲ ਮਤਲਬ ਰੱਖੋ, that's it. ਹੁਣ ਇਹ ਜਿਹੜੀ ਗੱਲ ਆਈ ਹੈ ਹੈਗੀ ਟਾਕਾਨਿਨੀ ਨਿਊਜ਼ੀਲੈਂਡ ਦੀ। ਇੱਕ ਭੈਣ ਆ, ਉਹ ਸਿੰਗਲ ਮਦਰ ਆ, ਉਹਦੇ ਦੋ ਬੱਚੇ ਨੇ। ਉਹ ਕਹਿੰਦੀ ਵੀ ਮੈਂ ਸ਼ੁਰੂ ਤੋਂ ਵਿਚਾਰੇ ਕਿੰਡੀ 'ਚ ਲਮਕਾ ਛੱਡੇ ਨਿੱਕੇ ਨਿੱਕੇ ਬੱਚੇ, ਠੀਕ ਆ, ਵੀ ਸਾਰਾ ਦਿਨ ਉਹਨਾਂ ਨੇ ਉੱਥੇ ਵਿਚਾਰਿਆਂ ਨੇ ਕਿੰਡੀ 'ਚ ਰਹਿਣਾ, ਹੈ ਨਾ, ਅਤੇ ਮੈਂ ਫੁੱਲ ਟਾਈਮ ਕੰਮ ਦੇ ਉੱਤੇ, ਮੈਂ ਕਰ ਕਰਾ ਕੇ ਕੱਪੜੇ ਸੀ, ਕਦੇ ਕੁਛ ਕਰ, ਵੀ ਮੇਰੇ ਨਾਲ ਐਕਸਟਰਾ ਮਨੀ ਵੀ ਮੇਰੀ ਬਣ ਜਾਵੇ, ਹੈ ਨਾ, ਵੀ ਮੇਰੇ ਬੱਚਿਆਂ ਨੂੰ ਕੋਈ ਤੰਗੀ ਨਾ ਆਵੇ, ਹੈ ਨਾ, ਵੀ ਇੱਦਾਂ ਦਾ ਕਰਕੇ। ਅਤੇ ਉਸ ਤੋਂ ਬਾਅਦ 'ਚ ਕੀ ਹੋਇਆ, ਕਹਿੰਦੀ ਪੇਰੈਂਟਸ ਨੇ ਮੈਨੂੰ ਉੱਧਰੋਂ ਦਬਾਅ ਪਾਉਣਾ ਸ਼ੁਰੂ ਕਰਤਾ ਵੀ ਤੇਰੇ ਭਰਾਵਾਂ, ਦੋ ਭਰਾ ਸੀ, ਵੀ ਉਹਨਾਂ ਦਾ ਤਾਂ ਕੁਛ ਬਣਿਆ ਨਹੀਂ, ਉਹਦਾ ਕੁਛ ਬਣਾ, ਉਹਦਾ ਇੱਦਾਂ ਕਰ। ਚੱਲ ਕਹਿੰਦੀ ਮੈਂ ਕਰ ਕਰਾ ਕੇ ਵੀ ਮੈਂ ਵਿਜ਼ਟਰ ਵੀਜ਼ਾ ਅਪਲਾਈ ਕਰਤਾ ਅਤੇ ਉਹਦੇ ਪੇਮੈਂਟ ਵੀ ਮੈਂ ਵੀਜ਼ਿਆਂ ਦੇ ਖਰਚਾ ਜੋ ਵੀ ਸੀਗਾ ਉਹ ਮੈਂ ਕੀਤਾ, ਠੀਕ ਹੈ। ਚੱਲ ਭਰਾ ਮੰਗਾ ਲਿਆ ਇੱਧਰ, ਵੱਡਾ ਭਰਾ ਬੁਲਾਇਆ ਇੱਧਰ, ਅਤੇ ਭਰਾ ਨੇ ਆਉਂਦੇ ਸਿਰ ਦੇਖੋ ਤੁਸੀਂ, ਇਹ ਇਹੀ ਗੱਲ ਹੁੰਦੀ ਆ ਕਿ ਭਰਾ ਨੇ ਸਹਾਰਾ ਬਣਨਾ ਹੁੰਦਾ ਭੈਣ ਦਾ ਕਿ ਉਹਦੇ 'ਤੇ ਬੋਝ ਬਣ ਜਾਣਾ ਹੁੰਦਾ। ਭੈਣਾਂ ਤੋਂ ਤਾਂ ਕਦੇ ਲੈ ਕੇ ਨਹੀਂ ਖਾਈਦਾ, ਇੱਦਾਂ ਹੀ ਕਹਿੰਦੇ ਆਪਾਂ। ਬਟ ਉਹ ਭਰਾ, ਫਿਰ ਮੁੜ ਕੇ ਭਰਜਾਈ ਵੀ ਆ ਗਈ, ਫਿਰ ਉਹਨਾਂ ਦੀ ਇੱਕ ਛੋਟੀ ਬੱਚਾ ਵੀ ਆ ਗਿਆ, ਠੀਕ ਆ। ਅਤੇ ਉਹਨਾਂ ਨੇ ਕੀ ਕੀਤਾ, ਉਹਦੇ 'ਤੇ ਬੋਝ ਪੂਰਾ ਪਾਉਣਾ ਸ਼ੁਰੂ ਕਰ ਦਿੱਤਾ। ਵੀ ਪਹਿਲਾਂ ਤਾਂ ਉਹ ਫਿਰ ਵਿਚਾਰੀ ਨੇ, ਭੈਣ ਨੇ ਦੋ ਨਿਆਣਿਆਂ ਸਣੇ, ਤੁਸੀਂ ਇਹ ਵੇਖੋ ਵਿੱਚ ਕੰਮ ਵੀ ਕਰ ਰਹੀ ਆ, ਫੁੱਲ ਟਾਈਮ ਕੱਪੜੇ ਵੀ ਸੀ ਰਹੀ ਆ, ਫਿਰ ਆਪਣੇ ਨਿਆਣੇ ਵੀ ਦੋ ਮੁੰਡੇ ਸਾਂਭ ਰਹੀ ਆ। ਫਿਰ ਉਸ ਤੋਂ ਬਾਅਦ ਵਿੱਚ ਉਹਨੂੰ EMPLOYER ਵੀ ਕੰਮ ਲਈ ਲੱਭ ਕੇ ਦਿੱਤਾ ਵੀ ਉਹਦਾ ਵੀਜ਼ਾ ਵੂਜ਼ਾ ਲੱਗ ਜਾਵੇ ਵਿਜ਼ਟਰ ਵੀਜ਼ੇ ਤੋਂ ਬਾਅਦ 'ਚ ਭਰਾ ਦਾ। ਉਹ ਕਹਿੰਦੀ ਮੈਂ ਕਦੇ ਕਿਸੇ ਦੀਆਂ ਮਿੰਨਤਾਂ ਨਹੀਂ ਸੀ ਕੀਤੀਆਂ, ਮੈਂ ਸਾਰਿਆਂ ਦੀਆਂ ਮਿੰਨਤਾਂ ਕੀਤੀਆਂ, ਪਲੀਜ਼ ਮੇਰੇ ਭਰਾ ਨੂੰ ਕੰਮ 'ਤੇ ਇੱਦਾਂ ਕਰ ਲਓ, ਕੋਈ ਟੋਕਨ ਦੇ ਦਿਓ, ਕੋਈ ਐਂ ਕਰ ਦਿਓ। ਕਹਿੰਦੀ ਮੈਂ ਦਰ ਦਰ 'ਤੇ ਉਹ ਕੀਤਾ, ਖੜਕਾਏ ਹੈ ਨਾ ਲੋਕਾਂ ਦੇ, ਵੀ ਜੇ ਕੋਈ ਫਰੈਂਡ ਸਰਕਲ 'ਚ ਹੋਵੇ ਤਾਂ ਮੈਂ ਮਿੰਨਤਾਂ ਪਾਈਆਂ। ਫਿਰ ਜਾ ਕੇ ਕਹਿੰਦੀ ਉਹਦਾ ਤਿੰਨ ਸਾਲ ਦਾ ਵੀਜ਼ਾ ਲੱਗਿਆ। ਫਿਰ ਭਰਜਾਈ ਤੇ ਉੱਥੇ ਰਹਿੰਦੇ ਸੀ, ਕੰਮ 'ਤੇ ਵੀ ਜਾਣ ਲੱਗ ਪਿਆ। ਕਹਿੰਦੀ ਮੈਂ ਘਰ ਦਾ ਇਕੱਲੀ, ਜਿੱਦਾਂ ਮੈਂ ਉਹ ਘਰ ਸੀਗਾ ਜਿਹੜਾ ਉਹ ਪਹਿਲੇ ਮੇਰੇ ਘਰ ਵਾਲੇ ਦੇ ਅਤੇ ਮੇਰੇ ਦੇ ਨਾਮ 'ਤੇ ਸੀਗਾ, ਅਤੇ ਉਹ ਤਾਂ ਨਹੀਂ ਰਹਿੰਦਾ ਸੀ ਨਾਲ, ਉਹ ਛੱਡ ਗਿਆ ਸੀ ਘਰ, ਅਤੇ ਮੈਂ ਆਪਣੇ ਭਰਾ ਭਰਜਾਈ ਉਸ ਘਰ 'ਚ ਬੁਲਾਏ ਹੋਏ ਸੀਗੇ, ਸਾਰਾ ਕੁਛ ਹੈ ਨਾ, ਕੈਮਰੇ ਲੱਗੇ ਸੀ, ਸਭ ਕੁਛ ਲੱਗਾ ਸੀ ਘਰ ਦੇ ਵਿੱਚ, ਬਲ ਬਿਲਕੁਲ ਸਹੀ ਸੀਗਾ। ਅਤੇ ਕਹਿੰਦੀ ਇਹਨਾਂ ਨੇ ਕੈਮਰੇ ਵੀ ਲਾਹ ਤੇ ਵੀ ਕੁਛ ਪਤਾ ਨਾ ਲੱਗੇ, ਕੋਈ ਸਮਝ ਨਾ ਲੱਗੇ ਹੈ ਨਾ ਵੀ ਵੀ ਕੀ ਕਰਦੇ ਹਾਂ ਅਸੀਂ ਜਾਂ ਜੋ ਵੀ। ਰੈਂਟ ਇਹਨੇ ਕੋਈ ਦੇਣਾ ਜ਼ਰੂਰੀ ਨਹੀਂ ਸਮਝਿਆ।
ਜੂਨ ਤੋਂ ਲੈ ਕੇ ਫਰਵਰੀ ਅਗਲੇ ਇੰਨੇ ਮਹੀਨੇ ਕਹਿੰਦੀ ਇਹਨਾਂ ਨੇ ਕੋਈ ਮੈਨੂੰ ਰੈਂਟ ਨਹੀਂ ਦਿੱਤਾ। ਕੋਈ ਬੰਦਾ ਹਾਫ ਰੈਂਟ ਦੇ ਦੇਵੇ ਕਿ ਇਕੱਲੀ ਭੈਣ ਨਿਆਣਿਆਂ ਦਾ ਵੀ ਖਰਚਾ ਚੁੱਕਦੀ ਪਈ ਆ, ਨਾਲ ਆਪਣਾ ਫੁੱਲ ਟਾਈਮ ਕੰਮ ਕਰਦੀ ਪਈ, ਉਹ ਭਰਜਾਈ ਤੇ ਦੋਨੋਂ ਬਾਹਰੋਂ ਖਾਣਾ ਮੰਗਾ ਸਾਡੇ ਲਈ, ਕਦੇ ਸਾਨੂੰ ਹਫ਼ਤੇ ਬਾਅਦ ਰੈਸਟੋਰੈਂਟ ਲੈ ਕੇ ਆ, ਫਿਰ ਸਾਨੂੰ ਮਿੱਠਾ ਵੀ ਚਾਹੀਦਾ ਖਾਣੇ ਦੇ ਵਿੱਚ। ਬਈ ਇਹ ਗੱਲਾਂ ਇੰਡੀਆ ਚੰਗੀਆਂ ਲੱਗਦੀਆਂ, ਠੀਕ ਆ, ਇੱਥੇ ਨਹੀਂ ਚੰਗਾ ਲੱਗਦਾ। ਇਹਨਾਂ ਨੂੰ ਚਾਹੀਦੀ ਆ ਬਣੀ ਬਣਾਈ ਥਾਲ 'ਚ ਰੋਟੀ। ਇਹ ਜਿਹੜੇ ਇੱਦਾਂ ਦੇ ਹੁੰਦੇ ਆ, ਇਹਨਾਂ ਨੂੰ ਕਿਸੇ ਦੀ ਕਦਰ ਥੋੜ੍ਹੀ ਆ। ਭਰਜਾਈ ਕਹਿੰਦੇ ਮੂੰਹ ਖੋਲ੍ਹ ਖੋਲ੍ਹ ਕੇ ਲੜੀ। ਇਹ ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਵਿਆਹੇ ਜਾਂਦੇ ਆ ਨਾ, ਫਿਰ ਬਹੁਤ ਗੱਲਾਂ ਅਲੱਗ ਹੁੰਦੀਆਂ। ਚੱਲ ਉਹਨਾਂ ਨੇ ਤਾਂ ਜੋ ਕੀਤਾ ਕੀਤਾ, ਉਹ ਤਾਂ ਆ ਕੇ ਉਹਨਾਂ ਨੇ ਆਪਣੇ ਤਾਂ ਰੰਗ ਦਿਖਾ ਤੇ, ਹੈ ਨਾ। ਭੈਣ ਨੇ ਕਹਿ ਭੈਣ ਕਹਿੰਦੀ ਵੀ ਉਹ ਇੰਨਾ ਜ਼ਿਆਦਾ ਉਹਨਾਂ 'ਤੇ ਮੈਂ ਪੈਸਾ ਲਾ ਤਾ, ਠੀਕ ਆ। ਫਿਰ ਜੀ ਕਹਿੰਦੀ ਜਦੋਂ ਘਰ ਦੇ ਵਿੱਚ ਨਾ, ਫਿਰ ਹਾਰ ਕੇ ਕਹਿੰਦੀ ਜਦੋਂ ਕੁੱਤ ਕਲੇਸ਼ ਜ਼ਿਆਦਾ ਵਧੀ ਗਿਆ, ਕੰਮ ਜ਼ਿਆਦਾ ਸਿਰ ਚੜ੍ਹ ਗਿਆ, ਹਾਰ ਕੇ ਕਹਿੰਦੀ ਮੈਂ ਆਸਟ੍ਰੇਲੀਆ ਸ਼ਿਫਟ ਹੋ ਗਈ। ਠੀਕ ਹੈ, ਹੁਣ ਉਹ ਭੈਣ ਆਸਟ੍ਰੇਲੀਆ ਆ। ਕਹਿੰਦੀ ਮੈਂ ਆਸਟ੍ਰੇਲੀਆ ਸ਼ਿਫਟ ਹੋ ਗਈ ਅਤੇ ਉਹ ਤੋਂ ਬਾਅਦ 'ਚ ਉਸ ਘਰ 'ਚ ਮੈਂ ਉਹ ਰਹਿਣ ਦਿੱਤੇ। ਫਿਰ ਵੀ ਦਿਲ ਉਹਨੇ ਇਹ ਨਹੀਂ ਕਿ ਭੈਣ ਭਰਾ ਕੱਢ ਦਿੱਤੇ, ਭਰਜਾਈ ਵੀ ਹਾਂ ਵੀ ਮੈਂ ਉਹ ਘਰ ਵੇਚਣਾ, ਕੁਛ ਨਹੀਂ ਕੀਤਾ ਉਹਨੇ ਵੀ ਮੈਂ ਰੈਂਟ ਵੀ ਕਰ ਦੇਵਾਂ ਉਸ ਘਰ ਨੂੰ, ਨਾ ਉਹਨੇ ਨਹੀਂ ਕੀਤਾ। ਅੱਛਾ, ਕੈਮਰੇ ਇਹਨਾਂ ਨੇ ਜਦੋਂ ਆਸਟ੍ਰੇਲੀਆ ਚੱਲ ਗਈ, ਕੈਮਰੇ ਇਹਨਾਂ ਦੇ ਉਹ ਕਰ ਦਿੱਤੇ, ਬੰਦ ਕਰ ਦਿੱਤੇ। ਅਤੇ ਘ ਭਰਾ ਭਰਜਾਈ ਨੇ ਸਾਰਾ ਕੁਛ ਇੱਦਾਂ ਹੀ ਮਤਲਬ ਖਤਮ ਕਰਤੀ ਕਹਾਣੀ। ਦੀਵਾਲੀ 'ਤੇ ਵਿਸ਼ ਕਰਨ ਨੂੰ ਉਹ ਕੀਤਾ ਅਤੇ ਜੇ ਭੈਣ ਨੇ ਕਿਹਾ ਵੀ ਮੈਨੂੰ ਪੈਸੇ ਇੰਨੇ ਚਾਹੀਦੇ ਆ, ਵੀ ਮੈਂ ਤੁਹਾਡੇ 'ਤੇ ਇੰਨੇ ਸਪੈਂਡ ਕੀਤੇ, ਵੀ ਮੈਨੂੰ ਲੋੜ ਆ, ਉਹ ਜੀ ਅੱਗੇ ਕੋਈ ਦੀਵਾਲੀ ਵਿਸ਼ ਨਹੀਂ ਕੀਤਾ, ਕੋਈ ਫੋਨ ਨਹੀਂ ਕੀਤਾ, ਸਗੋਂ ਲੜਾਈ ਕੀਤੀ ਭਰਾ ਨੇ ਅਤੇ ਅੱਗੇ ਅੱਗੇ ਉਸ ਦਿਨ ਮੈਸੇਜ ਮਾਰਿਆ ਅਕਾਊਂਟ ਨੰਬਰ, ਵੀ ਆਪਣਾ ਅਕਾਊਂਟ ਨੰਬਰ ਭੇਜ, ਪਾ ਦੇਵਾਂ ਉਹਦੇ 'ਚ, ਅਤੇ ਉਹਦੇ 'ਚ ਪੰਜ ਕੁ ਹਜ਼ਾਰ ਡਾਲਰ ਸਿੱਟ ਦਿੱਤਾ, ਜਦ ਕਿ ਉਹਦੇ ਪਤਾ ਨਹੀਂ ਕਿੰਨੇ ਉਹਨੇ ਉਹਦੇ 'ਤੇ ਉਹਨਾਂ 'ਤੇ ਲਾ ਤੇ ਪੈਸੇ। ਆਹ ਚੀਜ਼ ਹੁੰਦੀ ਆ ਐਟ the and ਕੁੜੀਆਂ ਦੇ ਨਾਲ। ਤਾਂ ਮੈਂ ਤੁਹਾਨੂੰ ਇਹ ਕਹੂੰਗੀ ਕਿ ਆਪਣਾ ਆਪਣਾ ਦੇਖਿਆ ਕਰੋ ਨਾ, ਜਿੰਨੀ ਕੁ ਕਰਤੀ ਠੀਕ ਆ, ਸਕਾ ਭਰਾ ਆ, ਲਿਆਂਦਾ ਠੀਕ ਆ, ਕਰ ਦਿੱਤਾ ਕੰਮ ਨਿਬੇੜਤਾ, ਠੀਕ ਆ, ਜਿੰਨੀ ਹੈਲਪ ਕਰਨੀ। ਜਦੋਂ ਭਰਾ ਭਰਾ ਵਿਆਹੇ ਜਾਂਦੇ ਨਾ, ਫਿਰ ਕਿਸੇ ਦੇ ਸਕੇ ਨਹੀਂ ਉਹ ਬਣਦੇ। ਹਰ ਕਿਸੇ 'ਤੇ ਨਹੀਂ ਮਾਰ ਰਹੀ, ਬਟ ਮੋਸਟ ਆਫ ਦੀ ਫੈਮਲੀਆਂ ਨਾਲ ਇੱਦਾਂ ਹੀ ਹੁੰਦੀ ਆ। ਅਤੇ ਫਿਰ ਉਹ ਮੇਰੀ ਭੈਣ ਕਹਿੰਦੀ ਵੀ ਮੈਂ ਆਸਟ੍ਰੇਲੀਆ ਦੇ ਵਿੱਚ ਉੱਥੇ ਸਟੋਵ ਖਰਾਬ ਹੋ ਗਿਆ ਘਰ ਦੇ ਵਿੱਚ ਟਾਕਾ ਨੇ, ਅਤੇ ਇਹਨਾਂ ਨੂੰ ਇਹਨਾਂ ਨੇ ਮੈਨੂੰ ਕਿਹਾ ਵੀ ਸਟੋਵ ਖਰਾਬ ਹੋ ਗਿਆ, ਅਤੇ ਮੈਂ ਉਹ ਮੰਗ ਲਿਆ ਤੋਂ ਤਿੰਨ ਸਾਢੇ ਤਿੰਨ ਸੌ ਡਾਲਰ ਵੀ ਇੱਦਾਂ ਕਰਕੇ ਵੀ ਤੁਸੀਂ ਪੇ ਕਰ ਕਰ ਦਿਓ ਅਤੇ ਮੈਂ ਠੀਕ ਕਰਾ ਦਿੰਦੀ ਹਾਂ, ਕੁਛ ਇੱਦਾਂ ਕੋਈ ਗੱਲ ਹੋਈ ਜੀ। ਉਹਨਾਂ ਨੇ ਨੋਟਿਸ ਹੀ ਦੇ ਦਿੱਤਾ ਘਰ ਦੇ ਵਿੱਚ ਵੀ ਅਸੀਂ ਨੋਟਿਸ ਹੀ ਦਿੰਦੇ ਹਾਂ, ਅਸੀਂ ਘਰ ਹੀ ਛੱਡਣ ਲੱਗੇ ਹਾਂ, ਸਿਰਫ ਇੰਨੇ ਕੁ ਪੈਸਿਆਂ ਲਈ। ਵੀ ਜਦ ਤੱਕ ਤਾਂ ਕਹਿੰਦੀ ਕਰੀ ਜਾਂਦੇ ਸੀ, ਖਾਈ ਜਾਂਦੇ ਸੀ ਬੈਠੇ, ਜਦ ਤੱਕ ਕੋਈ ਪ੍ਰੋਬਲਮ ਨਹੀਂ ਸੀਗੀ। ਜਦੋਂ ਆਹ ਚੱਕਰ ਹੋ ਗਿਆ ਤਾਂ ਫਿਰ ਜੀ ਘਰ ਹੀ ਛੱਡ ਦੇਣਾ। ਹੁਣ ਇੱਧਰੋਂ ਇਹ ਉਹ ਫਿਰ ਉਹਨੇ ਆਪਣੇ ਕਿਤੇ ਐਕਸ ਨੂੰ ਫੋਨ ਕੀਤਾ, ਕਹਿੰਦੀ ਇੱਧਰ ਮੈਂ ਆਸਟ੍ਰੇਲੀਆ ਮੂਵ ਹੋ ਗਈ, ਬੁਰੇ ਹਾਲ, ਕਹਿੰਦੀ ਮੈਂ ਬੰਦਾ ਕਿੱਧਰ ਨੂੰ ਦੌੜੇ, ਕਿੱਧਰ ਨੂੰ ਨਾ ਦੌੜੇ। ਹੁਣ ਉਹਦੇ ਪੇਰੈਂਟਸ ਦੀ ਗੱਲ ਸੁਣ ਲਓ। ਕੁੜੀ ਵਿਚਾਰੀ ਨੇ ਇੰਨੇ ਪੈਸੇ ਇਕੱਠੇ ਕਰਕੇ ਫਿਰ ਉੱਧਰ ਪਲਾਟ ਲਏ ਸੀਗੇ ਦੋ, ਉਹ ਵੀ ਆਪਣੀ ਮਾਂ ਦੇ ਨਾਮ 'ਤੇ ਲੈ ਲਏ। ਬੰਦਾ ਕਹਿ ਦਿੰਦਾ ਵੀ ਚੱਲ ਮਾਂ ਪਿਓ ਦੇ ਨਾਮ 'ਤੇ ਲੈਂਦੇ ਆਪਣੇ ਦੇ, ਉਹਨਾਂ ਨੇ ਚੱਕ ਕੇ ਉਹਦੇ ਭਰਾ ਦੇ ਭਰਾਵਾਂ ਦੇ ਉੱਥੇ ਘਰ ਬਣਾ ਤਾ। ਅਤੇ ਹੁਣ ਉਹ ਕਹਿੰਦੇ ਆ ਕਿ ਸਾਡੇ ਕੋਲ ਕੁਛ ਨਹੀਂ ਆ, ਅਸੀਂ ਨਹੀਂ ਦਿੰਦੇ, ਕਰ ਲਾ ਜੋ ਕਰਨਾ।
ਮਾਂ ਪਿਓ। ਪਰ ਮੁੰਡਾ ਆਪਣਾ ਬਾਹਰ ਕਢਵਾ ਲਿਆ ਇੱਕ, ਅਤੇ ਇੱਕ ਦੂਜੇ ਵਾਸਤੇ ਘਰ ਬਣਾ ਤਾ ਉਹਦੇ ਪਲਾਟਾਂ ਦੂਜਾ ਕਰਤਾ, ਅਤੇ ਪਲਾਟ ਦਾ ਕੋਈ ਨਾਮੋ ਨਿਸ਼ਾਨ ਨਹੀਂ, ਉਹਦੇ ਪੈਸੇ ਨਹੀਂ ਦਿੰਦੇ। ਫਿਰ ਉਹ ਹਾਰ ਕੇ ਹੁਣ ਕਹਿੰਦੀ ਆ ਵੀ ਜਾਂ ਤਾਂ ਪੈਸੇ ਦੇ ਦਿਓ ਮੈਨੂੰ ਅਤੇ ਪਲਾਟ ਜੇ ਤੁਸੀਂ ਰੱਖਣੇ ਆ, ਉਹ ਵੀ ਨਹੀਂ ਦਿੰ ਉਹ ਵੀ ਨਹੀਂ ਕਰਦੇ ਕੁਛ ਵੀ। ਕਹਿੰਦੇ ਅਸੀਂ ਨਹੀਂ ਕਰਦੇ, ਕਰ ਲਾ ਜੋ ਕਰਨਾ। ਇਹਨੂੰ ਕਹਿੰਦੇ ਕਲੇਸ਼ੀ ਮਾਂ ਪਿਓ। ਇੱਦਾਂ ਦੇ ਮਾਂ ਪਿਓ ਦਾ ਇੱਦਾਂ ਦੇ ਮਾਂ ਪਿਓ ਜਾਂ ਤਾਂ ਫਿਰ ਹੋਣੇ ਨਹੀਂ ਚਾਹੀਦੇ ਹੈਗੇ ਅਤੇ ਜਾਂ ਫਿਰ ਇਹਨਾਂ ਦੇ ਘਰ ਜੰਮਣਾ ਨਹੀਂ ਚਾਹੀਦਾ। ਸਿੱਧੀ ਭਾਸ਼ਾ ਦੇ ਵਿੱਚ ਗੱਲ ਕਰੂੰਗੀ, ਫਿਰ ਗੱਲਾਂ ਸਿਆਣੇ ਬੜੇ ਕਰਦੇ ਆ। ਉਹਨਾਂ ਦੇ ਫਿਰ ਜੀ ਉਹਨਾਂ ਨੇ ਕਿਹਾ ਵੀ ਵੀ ਤੂੰ ਨਿਆਣੇ ਸਾਡੇ ਕੋਲ ਇੱਥੇ ਪੜ੍ਹਨੇ ਪਾ ਦੇ, ਹੈ ਨਾ, ਜਦੋਂ ਉਹ ਵਿਚਾਰੀ ਆਸਟ੍ਰੇਲੀਆ ਗਈ ਇੱਦਾਂ ਦਾ ਕਰਕੇ। ਅਤੇ ਜਦੋਂ ਇਹਨਾਂ ਭੈਣ ਭਰਾਵਾਂ ਦੇ ਵਿੱਚ ਲੜਾਈ ਹੋਈ ਅਤੇ ਜੀ ਕਹਿੰਦੇ ਮਾਂ ਪਿਓ ਕਹਿੰਦੇ ਵੀ ਅਸੀਂ ਤੇਰੇ ਨਿਆਣੇ ਜਿਹੜੇ ਨਾ ਘਰੋਂ ਬਾਹਰ ਖੜ੍ਹੇ ਕਰ ਦੇਣੇ ਦੋਨੋਂ। ਫਿਰ ਉਹ ਕਹਿੰਦੀ ਮੈਂ ਕੰਮ ਛੱਡ ਕੇ, ਸਾਰਾ ਕੁਛ ਛੱਡ ਕੇ, ਐਮਰਜੈਂਸੀ ਟਿਕਟ ਕਰਾ ਕੇ, ਅਤੇ ਕਹਿੰਦੀ ਮੈਂ ਇਹ ਵੀ ਕਿਹਾ ਕਿ ਤੁਸੀਂ ਭਾਵੇਂ ਉਹ ਮੇਰੇ ਨਾਲ ਨਹੀਂ ਰਹਿੰਦਾ ਹੁਣ ਜੋ ਵੀ ਆ, ਅਤੇ ਤੁਸੀਂ ਨਿਆਣੇ ਬਾਹਰ ਖੜ੍ਹੇ ਕਰਨ ਦੀ ਬਜਾਏ ਉਹਦੇ ਦਾਦਾ ਦਾਦੀ ਨੂੰ ਕਹਿ ਦਿੰਦੀ ਹਾਂ, ਉਹ ਲੈ ਜਾਣਗੇ ਆ ਕੇ, ਭਾਵੇਂ ਮੇਰਾ ਉਹਨਾਂ ਨਾਲ ਰਿਲੇਸ਼ਨ ਨਹੀਂ ਵੀ ਹੈਗਾ। ਕਹਿੰਦੇ ਉਹ ਕੌਣ ਹੁੰਦੇ ਆਉਣ ਵਾਲੇ ਇੱਥੇ, ਉਹ ਕਿਉਂ ਆਉਂਗੇ, ਅਸੀਂ ਤਾਂ ਬਾਹਰ ਖੜ੍ਹੇ ਕਰਾਂਗੇ। ਫਿਰ ਕਹਿੰਦੀ ਮੈਂ ਐਮਰਜੈਂਸੀ ਟਿਕਟ ਕਰਾ ਕੇ ਫਿਰ ਜਾ ਕੇ ਭੈਣ ਮੈਂ ਨਿਆਣਿਆਂ ਨੂੰ ਉੱਥੋਂ ਦੂਜਾ ਕਰਕੇ, ਜਦੋਂ ਮੈਂ ਉੱਥੇ ਐਡਮਿਸ਼ਨ ਕਰਾ ਕੇ ਉਦੋਂ ਵੀ ਮੈਂ ਡੇਢ ਡੇਢ ਲੱਖ ਰੁਪਈਆ ਦੇ ਕੇ ਇਕੱਲੇ ਇਕੱਲੇ ਦੀ ਐਡਮਿਸ਼ਨ ਵ ਵਧੀਆ ਸਕੂਲ 'ਚ ਕਰਾ ਕੇ ਆਈ। ਅਤੇ ਫਿਰ ਉੱਥੇ ਟਾਈਮ ਵੀ ਨਹੀਂ ਜ਼ਿਆਦਾ ਨਿਕਲਿਆ ਅਤੇ ਇਹਨਾਂ ਨੇ ਆਹ ਸਿਆਪੇ ਪਾ ਤੇ ਉਹ ਵੀ ਮੇਰੇ ਪੈਸੇ ਖਰਾਬ ਹੋਏ ਡੇਢ ਡੇਢ ਲੱਖ, ਅਤੇ ਤੁਸੀਂ ਦੇਖ ਲਓ। ਅਤੇ ਕਹਿੰਦੀ ਨਿਆਣੇ ਵੀ ਫਿਰ ਮੈਂ ਉਹ ਲੈ ਕੇ ਆਂਦੇ। ਕਹਿੰਦੀ ਇੱਦਾਂ ਕਰਕੇ ਵੀ ਮੇਰੇ ਨਾਲ ਸਾਰਾ, ਮੈਂ ਤੁਹਾਨੂੰ ਮੋਟਾ ਮੋਟਾ ਸਾਰਾ ਕੁਝ ਦੱਸਿਆ ਵੀ ਇੱਦਾਂ ਹੋ ਜਾਂਦਾ ਕੁੜੀਆਂ ਦੇ ਨਾਲ। ਆ ਜਿਹੜੇ ਸਿਆਣੇ, ਬੜੇ ਸਿਆਣੇ ਪਤਾ ਨਹੀਂ ਕਿੱਥੋਂ ਨਿਕਲ ਆਉਂਦੇ ਇਹ। ਮੈਂ ਸ਼ੁਰੂ ਤੋਂ ਮੈਂ ਵੀ ਬੜੀ ਖਿਝਦੀ ਹੁੰਦੀ ਸੀ, ਕੋਈ ਵੀ ਗੱਲ ਹੋਣੀ ਸਿਆਣੇ ਐਂ ਕਹਿੰਦੇ, ਸਿਆਣੇ ਵੀ ਸਿਆਣੇ ਕਹਿੰਦੇ ਆ ਜੇ ਆਪਣਾ ਵੱਢੂਗਾ ਨਾ ਤਾਂ ਛਾਵੇਂ ਸਿੱਟੂਗਾ, ਧੁੱਪੇ ਨਹੀਂ ਸਿੱਟੂਗਾ। ਧੁੱਪੇ ਮੈਂ ਕਹਿੰਦੀ ਧੁੱਪੇ ਸਿੱਟ ਦੇਵੇ, ਕਿਉਂਕਿ ਉਹ ਲਾਸ਼ ਤਾਂ ਬਣ ਜਾਂਦੀ ਆ। ਉਹ ਲਾਸ਼ ਨੇ ਕਿਹੜਾ ਛਾਂ 'ਚ ਉਹਨੂੰ ਪਤਾ ਕਿ ਮੈਂ ਛਾਂ 'ਚ ਪਈ ਹਾਂ, ਜਾਂ ਉਹਨੇ ਉੱਠ ਕੇ ਨੱਚਣਾ ਹੈ। ਸੋ ਜਿਹੜੇ ਸਿਆਣੇ ਆ ਨਾ, ਮੈਂ ਕਹਿੰਦੀ ਲਪੇਟ ਕੇ ਉਹ ਆਪਣੇ ਕੋਲ ਹੀ ਰੱਖਣੇ ਗੱਲਾਂ, ਕਿ ਸਿਆਣੇ ਸਿਉਣੇ ਕੁਛ ਨਹੀਂ ਹੈਗੀ ਗੱਲਾਂ, ਇਹ ਇਹਨਾਂ ਦੀਆਂ ਆਪਣੀਆਂ ਹੀ ਗੱਲਾਂ ਬਣਾਈਆਂ ਹੋਈਆਂ ਆ, ਆਪਣੇ ਫਲੂਦੇ ਕੱਢ ਲੈਂਦੇ ਆਪਣੇ ਨਵੇਂ। ਇੱਦਾਂ ਉਹ ਭੈਣ ਨੇ ਸਫ਼ਰ ਕੀਤਾ। ਬਹੁਤ ਇਹੋ ਜਿਹੀਆਂ ਸਿੰਗਲ ਮਦਰ ਹੋਣੀਆਂ ਜਿਹੜੀਆਂ ਇੱਦਾਂ ਸਫ਼ਰ ਕਰਦੀਆਂ ਆ। ਕਈਆਂ ਦੇ ਘਰ ਦੇ ਸਾਥ ਨਹੀਂ ਦਿੰਦੇ, ਉੱਤੋਂ ਉਹਨਾਂ ਨਾਲ ਹੋਰ ਦੁਖੀ ਕਰਦੇ ਆ ਉਹਨਾਂ ਨੂੰ, ਉਹਨਾਂ ਦੀ ਸਿਚੁਏਸ਼ਨ ਸਮਝੀ ਨਹੀਂ ਜਾਂਦੀ। ਇਹ ਗੱਲ ਸੱਚ ਆ, ਉਹਨਾਂ ਦੀ ਸਿਚੁਏਸ਼ਨ ਨਹੀਂ ਸਮਝਦੇ। ਪਰ ਮੈਂ ਇਹ ਗੱਲ ਕਹੂੰਗੀ ਕਿ ਮੇਰੀ ਉਹ ਭੈਣੋ, ਜਦੋਂ ਇੱਕ ਜਨਾਨੀ ਨਾ ਆਪ ਫਿਰ ਸਭ ਕੁਛ ਕਰਨਾ ਜਾਣ ਜਾਂਦੀ ਆ, ਠੀਕ ਆ, ਇੱਕ ਮੈਸਕੂਲਿਨ ਪਾਵਰ 'ਚ ਆ ਜਾਂਦੀ ਆ ਨਾ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਲੋੜ ਹੁੰਦੀ ਆ ਕਿ ਵੀ ਉਹਦੀ ਹੈਲਪ ਮੰਗੇ, ਉਹਦੀ ਹੈਲਪ ਮੰਗੇ। ਦੁੱਖ ਲੱਗਦਾ ਪਹਿਲਾਂ ਪਹਿਲਾਂ ਵੀ ਫੈਮਿਲੀ ਬੁਲਾ ਨਹੀਂ ਰਹੀ, ਫੈਮਿਲੀ ਸਪੋਰਟ ਨਹੀਂ ਦੇ ਰਹੀ, ਪਰ ਜਦੋਂ ਫਿਰ ਉਹ ਆਪਣੇ ਆਪ ਨੂੰ ਜਾਣ ਜਾਂਦੀ ਹੈ ਨਾ ਕਿ ਮੈਂ ਸਪੋਰਟ ਕਿੱਦਾਂ ਆਪਣੇ ਆਪ ਦੀ ਕਰਨੀ ਆ, ਮੈਨੂੰ ਨਹੀਂ ਲੱਗਦਾ ਉਹਨੂੰ ਕਿਸੇ ਦੀ ਹੈਲਪ ਦੀ ਲੋੜ ਪੈਂਦੀ ਆ। ਠੀਕ ਆ। ਸੋ ਮੈਂ ਇਹ ਕਹੂੰਗੀ ਇੰਨਾ ਕੁ ਸਟਰੋਂਗ ਬਣ ਜਾਓ ਮੇਰੀ ਉਹ ਭੈਣੋ ਆਪਣੇ ਆਪ ਦੇ ਵਿੱਚ ਕਿ ਜੇ ਤੁਹਾਨੂੰ ਕਿਤੇ ਮਾੜਾ ਜਿਹਾ ਵੀ ਫੀਲ ਵੀ ਹੋ ਗਿਆ ਨਾ, ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਤੁਹਾਡਾ ਮਾਂ ਪਿਓ ਤੁਹਾਡੇ ਤੋਂ ਖਾ ਰਿਹਾ ਆ ਲੈ ਕੇ ਜਾਂ ਤੁਹਾਨੂੰ ਯੂਜ਼ ਕਰ ਰਹੇ ਆ, ਹੈ ਨਾ, ਇੱਦਾਂ ਵੀ ਆਪਣੇ ਆਪ ਦਾ ਸਾਰਾ ਕੰਮ ਕਢਾਉਣਾ, ਪਿੱਛੇ ਹਟ ਜਾਓ ਜਿੰਨੀ ਛੇਤੀ ਹੋ ਸਕਦਾ, ਇਹੀ ਤੁਹਾਡੇ ਲਈ ਸਭ ਤੋਂ ਵਧੀਆ ਹੋਊਗਾ। ਜਿੰਨੀ ਛੇਤੀ ਹੋ ਸਕਦਾ ਸਟੈਪ ਬੈਕ ਕਰ ਜਾਓ। ਮੈਂ ਤਾਂ ਲਾਹਨਤ ਪਾਉਂਦੀ ਹਾਂ ਇਹੋ ਜਿਹੇ ਮਾਂ ਪਿਓ ਦੇ ਉੱਤੇ ਜਿਹੜਾ ਕਿ ਆਪਣੇ ਮੁੰਡਿਆਂ ਦੀ ਲਾਈਫ ਬਣਾਉਣ ਵਾਸਤੇ ਆਪਣੀ ਕੁੜੀ ਨੂੰ ਨਹੀਂ ਦੇਖ ਰਹੇ ਕਿ ਉਹ ਕਿੰਨਾ ਸਫ਼ਰ ਕਰਦੀ ਪਈ ਉਹ ਆ ਦੋ ਨਿਆਣਿਆਂ ਦੇ ਵਿੱਚ, ਉਹ ਨਹੀਂ ਦੇਖਿਆ। ਉਹ ਵਾਲਾ ਕੰਮ ਹੋ ਗਿਆ ਵੀ ਖਾ ਲਓ, ਵੇਚ ਲਓ, ਵੱਟ ਲਓ, ਉਹ ਵਾਲਾ ਕੰਮ ਬਸ ਵੀ ਕੁੜੀ ਨੂੰ ਕਿਸੇ ਤਰੀਕੇ ਨਾਲ ਯੂਜ਼ ਕਰ ਲਓ, ਪੈਸੇ ਖਾ ਲਓ ਉਹਦੇ।